ਅੱਜ ਦਾ ਬਲੌਗ ਹੈ ਜੀ, ਇਹ ਬਲੌਗ ਹੈਗਾ ਇੱਕ ਕਿਤਾਬ ਬਾਰੇ ਹੈ ਜਿਹਦਾ ਨਾਂ ਹੈ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ। ਹੁਣ ਇਹਦੇ ਵਿੱਚ ਬਹੁਤ ਸਾਰੇ ਟੋਪਿਕ ਨੇਗੇ, ਬਹੁਤ ਸਾਰੇ ਟੋਪਿਕ ਨੇ ਵੀ ਤੁਸੀਂ ਕਿਵੇਂ ਜਵਾਨ ਰਹਿ ਸਕਦੇ ਹੋ, ਕਿਵੇਂ ਤੁਸੀਂ ਆਪਦੇ ਦਿਮਾਗ ਦਾ ਇਸਤੇਮਾਲ ਕਰ ਸਕਦੇ ਹੋ, ਕਿਵੇਂ ਆਪਦੇ ਅਵਚੇਤਨ ਮਨ ਦੀ ਸ਼ਕਤੀ ਦਾ, ਬਹੁਤ ਸਾਰੇ ਨੇ। ਤੁਹਾਨੂੰ ਹਰ ਇੱਕ ਟੋਪਿਕ 'ਤੇ ਮੈਂ ਇੱਕ ਇੱਕ ਬਲੌਗ ਪਾਇਆ ਕਰੂੰਗਾ, ਤੁਸੀਂ ਦੇਖਿਆ ਕਰੋ। ਇਹ ਡਾਕਟਰ ਜੋਸਫ ਮਰਫੀ ਦੀ ਲਿਖੀ ਹੋਈ ਹੈ ਅਤੇ ਬਹੁਤ ਵੱਡੀ ਕਿਤਾਬ ਹੈ, ਬੈਸਟ ਸੇਲਿੰਗ ਬੁੱਕ ਹੈ, ਜਿਹੜੀ ਹੁਣ ਤੱਕ ਦੀ ਸਭ ਨਾਲੋਂ ਵੱਧ ਵਿਕਣ ਵਾਲੀ ਪੁਸਤਕ ਹੈ ਇਹ। ਇਹਦੇ ਵਿੱਚ ਲਿਖਿਆ ਗਿਆ ਹੈਗਾ ਕਿ ਦੁਨੀਆ ਦਾ ਸਭ ਨਾਲੋਂ ਵੱਡਾ ਰਹੱਸ, ਦੁਨੀਆ ਦਾ ਸਭ ਨਾਲੋਂ ਵੱਡਾ ਰਹੱਸ ਹੈਗਾ ਗਾ ਵੀ ਤੁਸੀਂ ਆਪਦੇ ਦਿਮਾਗ ਤੋਂ ਕਿਸ ਤਰ੍ਹਾਂ ਕੰਮ ਕਰ ਲੈ ਸਕਦੇ ਹੋ, ਵੀ ਕਿਸ ਤਰ੍ਹਾਂ ਤੁਸੀਂ ਕੰਮ ਕਰ ਸਕਦੇ ਹੋ। ਹੁਣ ਜੇ ਆਪਾਂ ਦਿਮਾਗ ਦੀ ਇੱਕ ਡੈਫੀਨੇਸ਼ਨ ਦਈਏ, ਜੇ ਦਿਮਾਗ ਨੂੰ ਇੱਕ ਵਿਆਖਿਆ ਪੂਰਵਕ ਤਰੀਕੇ ਨਾਲ ਆਪਾਂ ਉਹਦੇ ਨਾਲ ਉਹਨੂੰ ਕਰੀਏ, ਤਾਂ ਉਹਦਾ ਅਰਥ ਹੈ ਵੀ ਅਪਚਾ ਇੱਕ ਕਿਤਾਬੀ ਤੌਰ 'ਤੇ ਮੈਂ ਕਹਿ ਰਿਹਾ, ਇਸ ਕਿਤਾਬ ਨੂੰ ਪੜ੍ਹਨ ਦੇ ਤੌਰ 'ਤੇ, ਕੋਈ ਆਪਦੇ ਤੌਰ 'ਤੇ, ਕੋਈ ਨੌਲੇਜ ਦੇ ਤੌਰ 'ਤੇ ਨਹੀਂ, ਵੀ ਦਿਮਾਗ ਨੂੰ ਦੋ ਭਾਗਾਂ ਵਿੱਚ ਡਿਵਾਈਡ ਕਰਿਆ ਜਾਂਦਾ ਗਾ, ਇੱਕ ਚੇਤਨ ਮਨ, ਇੱਕ ਚੇਤਨ ਮਨ। ਜਿਹੜਾ ਚੇਤਨ ਮਨ ਹੈ ਉਹ ਆਪਾਂ ਇਸ ਟਾਈਮ ਜਿਵੇਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਉਦੋਂ ਵਰਕ ਕਰਦਾ। ਆਪਾਂ ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ, ਕੀ ਮਹਿਸੂਸ ਕਰ ਰਹੇ ਹਾਂ, ਇਹ ਚੇਤਨ ਮਨ ਹੈ। ਪਰ ਅਵਚੇਤਨ ਮਨ ਉਹ ਇਹੋ ਜਿਹੀ ਜਾਦੂਈ ਸ਼ਕਤੀ ਹੈ ਦਿਮਾਗ ਦੇ ਵਿੱਚ ਵੀ ਜਦੋਂ ਆਪਾਂ ਸੌਂਦੇ ਹਾਂ ਉਹ ਉਸ ਵੇਲੇ ਵਰਕ ਕਰਦਾ ਹੈ। ਕਿਸੇ ਚੀਜ਼ ਨੂੰ ਆਪਦੇ ਵੱਲ ਖਿੱਚਣਾ, ਕਿਸੇ ਇੱਛਾ ਨੂੰ ਆਪਦੇ ਵੱਲ ਖਿੱਚਣਾ, ਜਿਹੜਾ ਕੰਮ ਆਪਾਂ ਨਹੀਂ ਕਰ ਸਕਦੇ ਉਹ ਉਹ ਕੰਮ ਕਰ ਸਕਦਾ ਦੁਨੀਆ ਦੇ ਵਿੱਚ। ਜਿਵੇਂ ਉਹ ਖਾਸ ਕਰ ਉਸ ਵੇਲੇ ਵਰਕ ਕਰਦਾ ਜਦੋਂ ਆਪਾਂ ਸੁੱਤੇ ਹੋਈਏ, ਜਾਂ ਜੇ ਉਹ ਬੰਦੇ ਜ਼ਿਆਦਾ ਦਿਮਾਗ ਨਾਲ ਕੰਮ ਕਰਦੇ ਨੇ, ਜਾਂ ਜ਼ਿਆਦਾ ਕੋਈ ਸਮਝ ਲਓ ਵੀ ਕੀ ਕਹੀਏ ਵੀ ਇੱਕ ਤੌਰ 'ਤੇ ਦਿਮਾਗ ਨੂੰ ਆਪਣੇ ਰਿਲੈਕਸ ਕਰਕੇ ਚੱਲਦੇ ਨੇ, ਇਹ ਉਹ ਆ। ਅਤੇ ਇਹਦਾ ਇਹੀ ਹੈ ਵੀ ਇਹਦੇ ਉੱਤੇ ਬਹੁਤ ਸਾਰੇ ਵੀਡੀਓ ਨੇ, ਬਹੁਤ ਸਾਰੇ ਬਲੌਗ ਨੇਗੇ, ਮੈਂ ਤੁਹਾਨੂੰ ਅ ਅੱਗੇ ਪਾਉਂਦਾ ਰਹੂੰਗਾ। ਤੁਸੀਂ ਦੱਸਿਓ ਵੀ ਇਹ ਕਿਸ ਤਰ੍ਹਾਂ ਦੀ ਵੀ ਬਲੌਗ ਲੱਗਣਗੇ ਤੁਹਾਨੂੰ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਂ ਹਰ ਰੋਜ਼ ਇੱਕ ਵਿਸ਼ੇ 'ਤੇ ਇੱਕ ਬਲੌਗ ਜ਼ਰੂਰ ਪਾਇਆ ਕਰੂੰਗਾ। ਅਤੇ ਇਹਦੇ ਵਿੱਚ ਲਿਖਿਆ ਹੋਇਆ ਪਹਿਲੇ ਲਾਈਨ ਹੈ ਕਿ ਦੁਨੀਆ ਦਾ ਸਭ ਨਾਲੋਂ ਵੱਡਾ ਰਹੱਸ, ਦੁਨੀਆ ਦਾ ਸਭ ਨਾਲੋਂ ਵੱਡਾ ਰਹੱਸ ਹੈ ਵੀ ਹਰੇਕ ਵਿਅਕਤੀ ਦੇ ਜੀਵਨ ਵਿੱਚ ਕੋਈ ਨਾ ਕੋਈ ਚਮਤਕਾਰ ਹੁੰਦਾ ਹੈ, ਚਾਹੇ ਉਹ ਕੋਈ ਹੈ। ਅਤੇ ਚਮਤਕਾਰ ਜਿਵੇਂ ਮੰਨ ਲਓ ਵੀ ਇੱਕ ਵਿਅਕਤੀ ਅਮੀਰ ਹੈ, ਇੱਕ ਵਿਅਕਤੀ ਗਰੀਬ ਹੈ, ਕੀ ਕਾਰਨ ਹੋ ਸਕਦਾ ਵੀ ਉਹ ਅਮੀਰ ਹੈ, ਇਹ ਗਰੀਬ ਹੈ? ਇੱਕ ਵਿਅਕਤੀ ਕੋਲ ਇੰਨਾ ਆਲੀਸ਼ਾਨ ਬੰਗਲਾ, ਇੰਨੀਆਂ ਕੋਠੀਆਂ ਕਾਰਾਂ ਨੇ, ਇੱਕ ਵਿਅਕਤੀ ਝੋਪੜ ਪੱਟੀ 'ਚ ਰਹਿ ਰਿਹਾ, ਇਸ ਦਾ ਕੀ ਕਾਰਨ ਹੋ ਸਕਦਾ? ਠੀਕ ਹੈ, ਇੱਕ ਵਿਅਕਤੀ ਇੰਨਾ ਹੀ ਸੁੰਦਰ ਹੈ ਅਤੇ ਇੱਕ ਵਿਅਕਤੀ ਇੰਨਾ ਹੀ ਦੇਖੋ ਉਹਨੂੰ ਰੰਗ ਰੂਪ ਕੰਨੀਓਂ ਮਾੜਾ ਕਰਤਾ, ਦੱਸੋ ਇਹਦੇ 'ਚ ਕੀ ਫਰਕ ਹੋ ਸਕਦਾ ਗਾ? ਇੱਕ ਵਿਅਕਤੀ ਇੰਨਾ ਹੀ ਦੁਖੀ ਹੈ ਵੀ ਸਾਰੀਆਂ ਦੁਨੀਆ ਦੀਆਂ ਲਾਹਨਤਾਂ ਉਹਦੇ ਉੱਤੇ ਪੈ ਗਈਆਂ, ਇੱਕ ਵਿਅਕਤੀ ਇੰਨਾ ਹੀ ਸੁਖੀ ਹੈ ਵੀ ਸਾਰੇ ਦੁਨੀਆ ਦੇ ਐਸ਼ੋ ਆਰਾਮ ਉਹਦੇ ਲਵੇ ਆ ਗਏ, ਇਸ ਦਾ ਕੀ ਕਾਰਨ ਹੈ? ਇਹ ਸਭ ਦਿਮਾਗ ਦੀਆਂ ਕਾਰਜਸ਼ੈਲੀਆਂ ਨੇਗੀਆਂ ਵੀ ਆਪਾਂ ਆਪਣੇ ਦਿਮਾਗ ਨੂੰ ਬ ਦੁਆਰਾ ਵਰਤ ਕੇ ਜਾਂ ਆਪਾਂ ਦਿਮਾਗ ਦੇ ਦੁਆਰਾ ਕੰਮ ਲੈ ਕੇ ਆਪਾਂ ਕਿਸ ਤਰ੍ਹਾਂ ਅੱਗੇ ਕੰਮ ਕਰ ਸਕਦੇ ਹਾਂ। ਇਸੇ ਇਹਨਾਂ ਦਾ ਚੀਜ਼ਾਂ ਦਾ ਜਵਾਬ ਲੈਣ ਲਈ ਅੱਗੇ ਦੇ ਬਲੌਗ 'ਚ ਮੈਂ ਤੁਹਾਨੂੰ ਦੱਸੂੰਗਾ। ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ, ਜ਼ਰੂਰ ਦੱਸਿਓ। ਧੰਨਵਾਦ ਜੀ, ਖੁਦਾ ਹਾਫਿਜ਼।